ਜਿੱਥੇ ਅੱਜ ਇਹ ਸੰਗਠਨ ਸਿਰिजन ਅਭਿਆਨ ਇਹ 올 ਇੰਡੀਆ ਫਾਰਮਰ ਸਾਡੇ ਪ੍ਰਧਾਨ ਅਰਵਿੰਦ ਸ਼ਾਹ ਤੇ ਰਾਹੁਲ ਗਾਂਧੀ ਜੀ ਦਾ ਹੈ ਇਹ ਕਾਂਗਰਸ ਜਿਹੜੀ ਪਿਛਲੇ ਦਿਨਾਂ ਵਿੱਚ ਕਮਜ਼ੋਰ ਹੋਈ ਹੈ ਕਾਂਗਰਸ ਦੀ ਸੋਚ ਕਮਜ਼ੋਰ ਨਹੀਂ ਹੋਈ ਕਾਂਗਰਸ ਦਾ ਕਾਰਜਕਰਤਾ ਫਲਡੇ ਜਿਹੜਾ ਬੂਥ ਲੈਵਲ ਤੇ ਉਹਨੂੰ ਮਜ਼ਬੂਤ ਕਰਨ ਦੀ ਲੋੜ ਹੈ ਅੱਗੇ ਤਾਂ ਸੁਸਤ ਪੈ ਗਏ ਹੁਣ ਸਾਡਾ ਉਸ ਕਿਸਮ ਦੀ ਜਮਾਤ ਨਾਲ ਇਸ ਟਾਈਮ ਲੜਾਈ ਹੈ ਜਿਹੜੀ ਜਮਾਤ ਦੇਸ਼ ਦੇ ਵਿੱਚ ਫੰਡ ਪਾਣਾ ਚਾਹਦੀ ਹੈ ਘੱਟ ਗਿਣਤੀਆਂ ਦੇ ਖਿਲਾਫ ਹੈ ਪਿਛੜੀਆਂ ਸ਼੍ਰੇਣੀਆਂ ਦੇ ਖਿਲਾਫ ਹੈ ਦਲਿਤ ਵਰਗ ਦੇ ਖਿਲਾਫ ਹੈ ਇਹਨਾਂ ਦਾ ਕਨਸਟਿਟਿਊਟ ਸਾਡੇ ਕਨਸਟਿਚਿਊਸ਼ਨ ਦੇ ਵਿੱਚ ਵਿਸ਼ਵਾਸ ਹੈ ਨਹੀਂ ਵੋਟਾਂ ਦੀ ਚੋਰੀ ਵਿੱਚ ਵੱਡੇ ਬਿਆਨ ਤੋਂ ਬਾਅਦ ਇਹਨਾਂ ਨੇ ਬੇਸਿਕਲੀ ਅੱਜ ਜਿਹੜੀ ਤਾਕਤ ਆਏ ਨੇ ਇਹ ਚੋਰੀ ਨਾਲ ਆਏ ਜੇ ਅਸੀਂ ਆਪਣਾ ਸੰਗਠਨ ਮਜ਼ਬੂਤ ਨਹੀਂ ਕਰਾਂਗੇ ਤੇ ਸਾਡੀ ਗੱਲ ਨਹੀਂ ਬਣੀ ਸਾਰਿਆਂ ਨਾਲ ਪਹਿਲੇ ਤੇ 140 ਸਾਲ ਪੁਰਾਣੀ ਜਮਾਤ ਜਿਨੇ ਦੇਸ਼ ਆਜ਼ਾਦ ਕਰਾਇਆ ਜਿਨੇ ਇਸ ਟਾਈਮ ਦੇ ਨੌਜਵਾਨ ਨੇ ਉਹਨਾਂ ਨੂੰ ਜਨਾਚਰ ਕਾਂਗਰਸ ਦਾ ਇਤਿਹਾਸ ਨਹੀਂ ਪਤਾ ਭਾਜਪਾ ਦਾ ਕੋਈ ਇੱਕ ਵੀ ਬੰਦਾ ਇਹੋ ਜਾਣੀ ਸੀ ਜਿਹੜਾ ਦੇਸ਼ ਦੀ ਲੜਾਈ ਦੇ ਵਿੱਚ ਸ਼ਾਮਲ ਹੋਇਆ ਆਰਐਸਐਸ ਦਾ ਕੋਈ ਰੇਅਰਸਟ ਆਫ ਰੇਅਰ ਬੰਦਾ ਹੋਏਗਾ ਜਿਹੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਨੇ ਕੋਈ ਨਮਾਇਆ ਰੋਲ ਕਾਂਗਰਸ ਦੇ ਲੱਖਾਂ ਕਾਰਕਟਰ ਜੇਲਾ ਵਿੱਚ ਗਏ ਕਾਲ ਕੋਠੀਆਂ ਤੇ ਰਹੇ ਕੁਰਬਾਨੀਆਂ ਦਿੱਤੀਆਂ ਗੋਲੀਆਂ ਦਾ ਸ਼ਿਕਾਰ ਹੋਏ ਲਾਟੀਆਂ ਦਾ ਸ਼ਿਕਾਰ ਹੋਏ ਤੇ ਫਿਰ ਦੇਸ਼ ਆਜ਼ਾਦ ਹੋਇਆ ਇਸ ਆਜ਼ਾਦੀ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸ ਦੀ ਟੌਪ ਲੀਡਰਸ਼ਿਪ ਨੇ ਆਪਣੀਆਂ ਹਉਕੀਆਂ ਤੇ ਆਪਣੀਆਂ ਕੁਰਬਾਨੀਆਂ ਜਿੰਨਾ ਚਿਰ ਸੀ ਸਾਰੇ ਨੂੰ ਪਹਿਲੇ ਆਪਣੇ ਸੰਗਠਨ ਦੇ ਵਿੱਚ ਬੂਥ ਲੈਵਲ ਤੱਕ ਆਪਣੀ ਗੱਲ ਰੱਖੀਏ ਆਪਣੇ ਕਾਰਜਕਰਤਾ ਨੂੰ ਪਹਿਲੇ ਆਪਣੀ ਬੈਕਗ੍ਰਾਉਂਡ ਤੇ ਬੰਦਾ ਹੋਏ ਜੇ ਅਸੀਂ ਪੰਜਾਬੀਆਂ ਸਾਨੂੰ ਪੰਜਾਬ ਦਾ ਇਤਿਹਾਸ ਹੀ ਨਹੀਂ ਪਤਾ ਜੇ ਅਸੀਂ ਸਿੱਖਾਂ ਦੇ ਸਾਨੂੰ ਆਪਣੀ ਸਿੱਖੀ ਜਮਦਾ ਇਤਿਹਾਸ ਹੀ ਨਹੀਂ ਪਤਾ ਤੇ ਲੋਕਾਂ ਨੂੰ ਅਸੀਂ ਨਾਲ ਕਿਸਾ ਲਾਵਾਂਗੇ ਜੋ ਇਸ ਗੱਲ ਕਾਰਨ ਪਹਿਲੇ ਬੂਥ ਲੈਵਲ ਤੱਕ ਕਮੇਟੀਆਂ ਜਾਣ ਕੇ ਜੀ ਆਪਣੀ ਡਾਇਓਲੋਜੀ ਨਾਲ ਜੋੜਨੇ ਗਿਆ ਫਿਰ ਇੱਕ ਇੱਕ ਕਰਦੇ ਸੀ ਕੰਮ ਕਰਾਂਗੇ ਕਿਹੜੇ ਪੱਕੇ ਸਾਡੇ ਨਾਲ ਨੇ ਕਿਹੜੇ ਸਾਡੇ ਨਾਲ ਨਹੀਂ ਨੇ ਕਿਸ ਤਰ੍ਹਾਂ ਜਿਹੜੇ ਨਾਲ ਨਹੀਂ ਉਹਨਾਂ ਨੂੰ ਕਿਸ ਤਰ੍ਹਾਂ ਨਾਮ ਲੈ ਕੇ ਆਈ 2 ਆਂਦੇ ਟਾਈਮ ਦੇ ਵਿੱਚ 2027 ਦੇ ਵਿੱਚ ਇਹ ਸੰਗਠਨ ਨਹੀਂ ਸਾਡੀ ਸਰਕਾਰ ਹੈ ਇੱਕ ਵਾਰ ਸਰਕਾਰ ਆ ਗਈ ਇਹ ਅਸੀਂ ਆਪਣੇ ਹੀ ਬਲੋਕਾਂ ਆਪਣੇ ਬੂਥ ਦੇ ਵਰਕਰਸ ਨੂੰ ਬੂਥ ਦੇ ਚਾਰਜਸ ਨੂੰ ਆਪਣੇ ਬਲੋਕਾਂ ਦੇ ਪ੍ਰਧਾਨਾਂ ਨੂੰ ਆਪਣੇ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਮੈਕਸਿਮਮ ਜਿਹੜੀ ਸਾਡੀ ਤਾਕਤ ਹੋਏਗੀ ਸਰਕਾਰ ਦੀ ਉਹ ਅਸੀਂ ਇਹਨਾਂ ਨੂੰ ਦਵਾ ਜੀ ਜਿਸ ਤਰ੍ਹਾਂ ਆਪਾਂ ਫਸਲ ਬੀਜਨੇ ਆ ਫਿਰ ਅਸੀਂ ਪਹਿਲਾ ਛੱਟਾ ਯੂਰੀਆ ਦਾ ਪਾਈਦਾ ਫਿਰ ਦੂਜਾ ਛੱਟਾ ਪਾਈਦਾ ਫਿਰ ਪਾਣੀ ਲਾਈਦਾ ਸੋ ਇਸ ਤਰ੍ਹਾਂ ਹੀ ਸਾਨੂੰ ਆਪਣੇ ਸੰਗਠਨ ਨੂੰ ਕਿਹਦਾ ਤੌਰ ਮਜ਼ਬੂਤ ਕਰਨਾ ਪਏਗਾ ਪਿਛਲੀਆਂ ਸਰਕਾਰਾਂ ਦੇ ਵਿੱਚ ਸੰਗਠਨ ਵੱਲ ਧਿਆਨ ਨਾ ਦੇਣ ਕਰ ਅੱਜ ਅਸੀਂ ਇਸ ਸਥਿਤੀ ਦੇ ਵਿੱਚ ਜੀ ਕੋਈ ਇਸ ਦੀ ਸਰਕਾਰ ਤੇ ਆਮਦੀ ਸਰਕਾਰ ਪਹਿਲੇ ਚਾਹਦੇ ਸੀ ਰਾਹੁਲ ਗਾਂਧੀ ਆਣਾ ਹੀ ਨਹੀਂ ਚਾਹੀਦਾ ਜੀ ਫਿਰ ਉਹਨਾਂ ਦੀ ਕੋਸ਼ਿਸ਼ ਸੀ ਕਿ ਸਿਕਿਉਰਿਟੀ ਦਾ ਸਵਾਲ ਉਠਾ ਕੇ ਅਸੀਂ ਰੋਕੀਏ ਰੋਕ ਨਹੀਂ ਸਕੇ ਮੈਂ ਤੇ ਸਵੇਰ ਤੋਂ ਉਹਨਾਂ ਦੇ ਨਾਲ ਉਹਨਾਂ ਦੀ ਖੜੀਵੇਚ ਸੀ ਉਦੋਂ ਦਾ ਹੀ ਗਵਰਨਮੈਂਟ ਆਫ ਇੰਡੀਆ ਦਾ ਪੂਰਾ ਜ਼ੋਰ ਲੱਗ ਰਿਹਾ ਸੀ ਕਿ ਇਹਨਾਂ ਦੀ ਹੈ ਜਿਹੜੀ ਵਿਜ਼ਿਟ ਇਹਨੂੰ ਕੈਨਸਲ ਕਰਾ ਜੀ ਉਹ ਨਹੀਂ ਮੱਲੇ ਫਿਰ ਅਖੀਰ ਜਦੋਂ ਅਸੀਂ ਇੱਥੇ ਦਿਨਾਨਗਰ ਹਲਕੇ ਉਹਨਾਂ ਦੇ ਉਸ ਪੁੱਲ ਤੇ ਪਹੁੰਚੇ ਆ ਉਹ ਕਿ ਉਹ ਪੁੱਲ ਦਾ ਨਾਮ ਮਕੋੜਾ ਜੀ ਮਕੋੜੇ ਵਾਲੀ ਜਗ੍ਹਾ ਤੇ ਪਹੁੰਚੇ ਉੱਥੇ ਫਿਰ ਲੋਕਲ ਪੁਲਿਸ ਨੇ ਕਿਹਾ ਸੀ ਕਿ ਜਿਹੜਾ ਸਾਹਮਣੇ ਪਿੰਡ ਦੇ 3-4 ਜਿਹੜੇ ਬਿਲਕੁਲ ਬਾਰਡਰ ਦੇ ਨਾਲ ਨੇ ਅਸੀਂ ਤੁਹਾਨੂੰ ਸਿਕਿਉਰਿਟੀ ਪ੍ਰੋਵਾਈਡ ਨਹੀਂ ਕਰ ਸਕਦੇ ਕਿਉਂਕਿ ਉੱਥੇ ਬਿਲਕੁਲ ਹੀ ਨਾਲ ਦੇ ਕਿਲੋਮੀਟਰ ਤੇ ਪਾਕਿਸਤਾਨ ਦੀ ਆਰਮੀ ਬੈਠੀ ਹੈ ਜੀ ਕੋਈ ਵੀ ਵਾਕਿਆ ਹੋ ਸਕਦਾ ਤੋਂ ਇਸ ਗੱਲ ਕਰ ਗਵਰਨਮੈਂਟ ਦੀਆਂ ਤੇ ਪੁਲਿਸ ਦੀਆਂ ਕੋਸ਼ਿਸ਼ਾਂ ਤੋਂ ਬਾਅਦ ਮਕੌੜਾ ਪੋਲ ਤੋਂ ਫਿਰ ਰੋਕੇ ਨਹੀਂ ਗਿਆ ਜਦੋਂ ਨਾ ਜ਼ਿੰਮੇਵਾਰੀ ਨਹੀਂ ਲਈ ਲੀਡਰ ਆਫ ਦੀ ਆਪੋਜੀਸ਼ਨ ਨੇ ਉਹਨਾਂ ਦੀ ਸਿਕਿਉਰਿਟੀ ਦੀ ਗੱਲ ਹੈ ਫਿਰ ਕਸ਼ਤੀਆਂ ਸਾਨੂੰ ਪ੍ਰੋਵਾਈਡ ਨਹੀਂ ਕੀਤੀਆਂ ਫਿਰ ਜਿਹੜੀਆਂ ਪ੍ਰਾਈਵੇਟ ਰਿਕਵੈਸਟੀਆਂ ਅਸੀਂ ਆਪ ਮਗਵਾਈਆਂ ਉਹ ਸਕਿਉਰਟੀ ਨੇ ਕਿਹਾ ਜੀ ਕਿ ਜੇ ਕੋਈ ਨਾ ਕੋਈ ਇਵੈਂਚੁਐਲਿਟੀ ਆ ਗਈ ਤੇ ਇਹਨਾਂ ਵਿੱਚੋਂ ਬਹੁਤ ਵੱਡੇ ਪੇਮਾਨੇ ਤੇ ਜਿਹੜਾ ਪਾਣੀ ਵਗ ਰਿਹਾ ਤੇ ਕੱਲ ਨੂੰ ਕੋਈ ਨਾ ਕੋਈ ਇਵੈਂਚੁਐਲਿਟੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਏਗੀ ਸੋ ਇਸ ਸੀਜ਼ ਨੂੰ ਉਹਨਾਂ ਦੀ ਸਕਿਉਰਟੀ ਨੂੰ ਉਹਨਾਂ ਦੇ ਹਰ ਪੁਲਿਸ ਦੀ ਜਿਹੜੀ ਦਿੱਤੀ ਹੋਈ ਸਾਨੂੰ ਇੱਕ ਚੇਤਾਵਨੀ ਸੀ ਉਹਨੂੰ ਸਾਹਮਣੇ ਰੱਖਦੇ ਹੋਏ ਅਸੀਂ ਕਿਹਾ ਕਿ ਕਿਸੇ ਕਿਸਮ ਦੀ ਨਵੀਂ ਉਹਨਾਂ ਕਾਨੂੰਨੀ ਚੇਲਨੀ ਚਾਹੀਦੀ ਕੰਟਰੋਵਰਸੀ ਜਦ ਨਾਲ ਇਹ ਕਹਿਣ ਕਿ ਜਾਣਬੁੱਝ ਕੇ ਇਹ ਕੰਮ ਹੋਇਆ ਤੇ ਨਾ ਸਾਡੀ ਅਸੈਂਬਲੀ ਸੈਸ਼ਨ ਆ ਰਿਹਾ ਇਹ ਚੋਰਾਂ ਦੀ ਸਕਾਰ ਨੂੰ ਪਹਿਲੇ ਲੰਮੇ ਪਾਵਾਂਗੇ 250 ਕਰੋੜ ਰੁਪਇਆ ਸਾਰਾ ਖਾ ਕੇ ਪੰਜਾਬ ਡ부ੋਤਾ ਇਹਨਾਂ ਨੇ 25000 ਕਰੋੜ ਦਾ ਨੁਕਸਾਨ ਇਹਨਾਂ ਨੇ 250 ਕਰੋੜ ਰੁਪਇਆ ਖਾਣ ਪਿੱਛੇ 25000 ਕਰੋੜ ਦਾ ਨੁਕਸਾਨ ਕਰਤਾ 5 ਲੱਖ ਏਕੜ ਤੋਂ ਵੱਧ ਫਸਲ ਪ੍ਰਭਾਵਿਤ ਹੋ ਗਈ ਸਾਢੇ 3 ਲੱਖ ਤੋਂ ਵੱਧ ਜਾਨਵਰ ਸਾਡਾ ਮਾਰਿਆ ਗਿਆ ਜ਼ਮੀਨਾਂ ਚ ਘਾਰ ਪੈ ਗਈ ਹੁਣ ਕਹਿੰਦੇ ਰੇਤ ਕਿਸਾਨ ਦੀ ਰੇਤ ਹੋਏਗੀ ਕਿਸਾਨ ਦੀ ਰੇਤ ਸੁਵਾ ਉਹਦੇ ਤੇ ਭਾੜੇ ਰੇਤ ਦੇ ਵੇਚਾ ਦੀ ਭੜ ਕਿਸਾ ਵੇਖਣੀ ਉਹਦੇ ਕੁਝ ਰੇਤ ਤੇ ਕੁਝ ਉਹਦੇ ਵਿੱਚ ਮਿੱਟੀ ਹੈ ਜੀ ਜੀ ਇਹਨੂੰ ਮੈਂ ਇਹਨੂੰ ਕਹੂੰਗਾ ਭਗਵੰਤੂ ਕਿ ਆ ਕੇ ਦੇ ਵੇਖ ਕਿਹੜੀ ਰੇਤ ਵੇਚਣਗੇ ਕਿਸਾਨ ਮਿੰਨੋ ਤੇ ਡਾਰੇ ਕਿ ਅਗਲੀ ਫਸਲ ਵੀ ਜਿਹੜੀ ਇਹ ਕਣਕ ਦੀ ਇਹ ਵੀ ਨਹੀਂ ਬੀਜੀ ਜਾਣੀ ਕਿਸੇ ਉਹ ਗਵਰਨਮੈਂਟ ਮਦਦ ਕਰੇ ਇਹਨੇ 20000 ਬੇਕੋਪ ਮੰਗਦੇ ਅਸੀਂ ਇਹ ਅਸੀਂ ਸਾਰੋਂ ਪਹਿਲੇ ਡਿਮਾਂਡ ਰੱਖੀ ਸੀ 50000 ਰੁਪਿਆ ਕਿੱਲੇ ਦਾ ਮੁਆਫਾ ਜੀ ਫਿਰ ਆਪਨੇ ਵੀ ਕਿਹਾ ਦੇਣਾ ਚਾਹੀਦਾ ਹੁਣ ਜਦੋਂ ਵਕਤ ਆਇਆ ਦੇਣਾ ਹੁਣ ਕਿਹਾ 20000 ਦਵਾਂਗੇ ਕਿੱਲੇ ਦਾ ਤੇ 20000 ਵੀ ਦਵਾਂਗੇ ਗਰਦੌਰੀਆਂ ਤੋਂ ਬਾਅਦ ਤੇ ਮੈਂ ਇਹਨੂੰ ਯਾਦ ਕਰਾਣਾ ਚਾਹੁੰਦਾ ਤੁਹਾਡਾ ਜਿਹੜਾ ਆਪ ਦਾ ਕਨਵੀਨਰ ਹੈ ਕੇਜਰੀਬਾਦ ਇਹਨੇ ਕਿਹਾ ਸੀ ਕਿ 20000 ਰੁਪਇਆ ਤੇ ਅਸੀਂ ਇਮੀਡੀਏਟਲੀ ਗਰਦੌਰੀਆਂ ਤੋਂ ਪਹਿਲੇ ਕੱਲ ਤੇ ਅਸੀਂ ਮੰਗ ਕਰ ਰਹੇ 20000 ਹੁਣ ਦੇ 30000 ਗਰਦੌਰੀਆਂ ਤੋਂ ਬਾਅਦ ਦੇ ਦੀ ਤੇ ਦੇਣਾ ਇਹਨੇ ਚੁਆਨੀ ਦੀ ਤੇ ਬਾਹਰ ਵੀ ਬੈਠੇ ਸੰਗਠਨਾਂ ਨੂੰ ਮੈਂ ਬੇਤੀ ਕਰੂੰਗਾ ਗਰੀਬ ਬੰਦਿਆਂ ਦੀ ਮਦਦ ਕਰੋ ਤਗੜੇ ਹੋ ਕੇ ਖੇਤ ਮਜ਼ਦੂਰਾਂ ਦੀ ਕਿਸਾਨਾਂ ਦੀ ਮਦਦ ਕਰੋ ਬਟ ਜਿਹੜਾ ਇਹ ਤੁਹਾਨੂੰ ਕਹਿੰਦਾ ਮੇਰੇ ਖਜ਼ਾਨੇ ਚ ਘੱਡੋ ਪੈਸੇ ਇਹਦੇ ਕੋ ਬਚ ਕੇ ਸਿੱਧਾ ਲਾਹ ਪਾਤਰੀਆਂ ਦੇ ਖਾਤੇ ਇਹ ਤੇ ਜਾਣ ਵਾਲੇ ਨੇ ਬਹੁਤ ਸਾਰੇ ਪੈਸੇ ਖੁਰਦਬੁਰਦੇ ਦਾ ਕਰਦੇ ਥੈਂਕ ਯੂ